ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਵੀ ਮੇਰਾ ਬਲੌਗ ਜੀ ਮਾਰਨਿੰਗ ਤੋਂ ਸਟਾਰਟ ਹੋ ਰਿਹਾ। ਮੈਂ ਤੇ ਮੇਰੀ ਬੇਟੀ ਦੋਵੇਂ ਉੱਠ ਗਏ ਆ। ਥੋੜਾ ਲੇਟ ਹੀ ਉੱਠਿਆ ਕਿਉਂਕਿ ਇਹ 1, 1:30, 1 ਵਜੇ ਸੁੱਤੀ ਆ ਰਾਤ, ਤੇ ਇਸ ਕਰਕੇ ਅੱਜ ਸੰਡੇ ਸੀਗਾ, ਇਸ ਕਰਕੇ ਹੀ ਲੇਟ ਹੀ ਉੱਠੇ ਆ। ਦਾਦੀ ਮੰਮਾ ਤੋਂ ਥੋੜੀਆਂ ਜਿਹੀਆਂ ਗਾਲਾਂ ਪੈ ਗਈਆਂ ਸਾਡੇ ਦੋਵਾਂ ਦੇ, ਹਨਾ? ਹਨਾ? ਦਾਦੀ ਕਹਿੰਦੇ, "ਉੱਠੋ, ਉੱਠੋ, ਉੱਠੋ, ਮੇਰਾ ਜੀ ਨਹੀਂ ਲੱਗਦਾ, ਉੱਠੋ।" ਹੁਣ ਜੀ ਅਸੀਂ ਬ੍ਰੇਕਫਾਸਟ ਕਰਨ ਜਾ ਰਹੇ ਹਾਂ। ਬ੍ਰੇਕਫਾਸਟ ਦੇ ਵਿੱਚ ਸਾਡਾ ਡੇਲੀ ਦੀ ਤਰ੍ਹਾਂ ਦੁੱਧ ਮੇਰੀ ਬੇਟੀ ਦੇ ਲਈ ਆ, ਮੈਂ ਚਾਹ, ਠੀਕ ਹੈ, ਤੇ ਨਾਲ ਜੀ ਬਿਸਕਿਟ ਆ ਸਾਡੇ ਘਰ ਦੇ, ਜਿਹੜੇ ਦੇਸੀ ਬਿਸਕਿਟ ਹੁੰਦੇ ਆ ਨਾ, ਉਹ ਵਾਲੇ ਬਿਸਕਿਟ ਆ। ਮੈਨੂੰ ਤਾਂ ਬਹੁਤ ਸਵਾਦ ਲੱਗਦੇ ਆ ਇਹ, ਦੂਸਰੇ ਬਿਸਕਿਟਸ ਨਾਲੋਂ ਕਿਤੇ ਜ਼ਿਆਦਾ ਇਹ ਜਿਹੜੇ ਸਵਾਦ ਲੱਗਦੇ ਆ, ਭਾਵੇਂ ਦੂਜੇ ਕਿੰਨੇ ਮਰਜ਼ੀ ਫਲੇਵਰ ਪਾ ਲੈਣ, ਬਟ ਆ ਵਿਦਆਊਟ ਐਨੀ ਫਲੇਵਰ ਹੀ ਵਧੀਆ ਲੱਗਦੇ ਆ ਇਹ। ਆ ਵੇਖੋ ਜੀ ਮੇਰਾ ਬੇਟਾ, ਬੋਲੋ ਹੈਲੋ ਫਰੈਂਡਸ। ਓਏ, ਅੱਖਾਂ ਕਿਵੇਂ ਕਰ ਰੱਖੀਆਂ ਨੇ?
ਹਾਂਜੀ, ਇੱਥੇ ਸਾਡੇ ਨਾ ਮਾਰਨਿੰਗ ਦੇ ਬਰਤਨ ਹੋ ਗਏ ਸੀਗੇ। ਰਾਤ ਨੂੰ ਤਾਂ ਮੈਂ ਵਾਸ਼ ਕਰਕੇ ਪਈ ਸੀਗੀ। ਮਾਰਨਿੰਗ ਦੇ ਜਿਹੜੇ ਥੋੜ੍ਹੇ ਬਹੁਤ ਚਾਹ ਵਾਲੇ ਬਰਤਨ ਹੋਏ ਆ ਛੋਟੇ ਜਿਹੇ, ਉਹਦੇ ਵਿੱਚ ਮੇਰੀ ਬੇਟੀ ਦਾ ਜਿਹੜਾ ਦੁੱਧ ਗਰਮ ਕੀਤਾ ਸੀਗਾ, ਉਹ ਵਾਲੇ ਬਰਤਨ ਸੀ, ਉਹ ਮੈਂ ਨਾਲ ਨਾਲ ਸਾਫ਼ ਕਰਤੇ ਸੀ। ਮੈਂ ਕਿਹਾ ਚਲੋ ਹੁਣ ਨਾਲ ਸਾਫ਼ ਕਰ ਦਿੰਦੇ ਹਾਂ। ਵੈਸੇ ਮੰਮਾ ਵੀ ਕਰ ਦਿੰਦੇ ਹੁੰਦੇ ਆ, ਬਟ ਇਸ ਦਿਨ ਮੰਮਾ ਥੋੜ੍ਹੇ ਠੀਕ ਨਹੀਂ ਸੀਗੇ, ਇਸ ਕਰਕੇ ਮੈਂ ਸਾਫ਼ ਕਰ ਰਹੀ ਆ। ਦੇਖੋ, ਮੇਰੀ ਬੇਟੀ ਨਾ ਚੱਕ ਕੇ ਆ ਗਈ ਸੀ ਕਿ ਮੰਮਾ ਮੇਰਾ ਲਹਿੰਗਾ ਬਣਾ ਦਿਓ, ਲਹਿੰਗਾ ਬਣਾ ਦਿਓ। ਉਸ ਤੋਂ ਬਾਅਦ ਮੈਂ ਬਸ ਘਰ ਦੀਆਂ ਜਿਹੜੀਆਂ ਸਫਾਈਆਂ ਕਰਨ ਲੱਗ ਗਈ ਸੀਗੀ। ਆਹ ਸਾਡੀ ਕਿਚਨ ਆ। ਕਿਚਨ ਦੇ ਵਿੱਚ ਨਾ ਮਤਲਬ ਕੁਛ ਨਾ ਕੁਛ ਇਹਦੇ ਨੀਚੇ ਜਿਹੜੇ ਉਹ ਬਾਲ ਜਿਹੇ ਲੱਗਦੇ ਰਹਿੰਦੇ, ਉਹ ਹੱਥ ਨਾਲ ਚੱਕਣੇ ਪੈਂਦੇ ਆ। ਆਹ ਸਾਡਾ ਡਰਾਇੰਗ ਰੂਮ ਆ ਜੀ। ਡਰਾਇੰਗ ਰੂਮ ਦੇ ਵਿੱਚ ਵੀ ਮੈਂ ਚੰਗੀ ਤਰ੍ਹਾਂ ਜਿਹੜਾ ਪੋਚਾ ਲਾਇਆ। ਇਹ ਪੋਚਾ ਵਾਸ਼ ਕਰਕੇ ਲਾਇਆ ਸੀ, ਵੈਸੇ ਤੁਹਾਨੂੰ ਉਹ ਲੱਗ ਰਹੀ ਹੈ ਕਲਿੱਪ, ਕੱਟ ਕੇ ਲਗਾਈ ਹੋਈ ਆ ਕਲਿੱਪ। ਉਸ ਤੋਂ ਬਾਅਦ ਆ ਨਾਲ ਨਾਲ ਮੇਰੀ ਵਾਸ਼ਿੰਗ ਮਸ਼ੀਨ ਲੱਗੀ ਹੋਈ ਸੀਗੀ। ਵਾਸ਼ਿੰਗ ਮਸ਼ੀਨ 'ਤੇ ਜਿਹੜੇ ਕੱਪੜੇ ਵਾਸ਼ ਹੋ ਰਹੇ ਸੀਗੇ ਅਤੇ ਨਾਲ ਨਾਲ ਮੈਂ ਸਫਾਈਆਂ ਕਰ ਦਿੰਦੀ ਹਾਂ। ਇੱਦਾਂ ਜਿਹੜੇ ਦੋਵੇਂ ਕੰਮ ਹੁੰਦੇ ਆ ਨਾ, ਉਹ ਹੋ ਜਾਂਦੇ ਆ। ਉਸ ਤੋਂ ਬਾਅਦ ਜੀ ਮੈਂ ਇੱਥੇ ਵੀ ਸਫਾਈਆਂ ਸਫੂਈਆਂ ਕਰਕੇ, ਆ ਵੇਖੋ, ਨੀਚੇ ਦੀਆਂ ਸਾਡੀਆਂ ਸਾਰੀਆਂ ਸਫਾਈਆਂ ਹੋ ਗਈਆਂ ਸੀਗੀਆਂ। ਜਿਹੜਾ ਪਾਣੀ ਫਰਨੈਲ ਵਾਲਾ ਹੁੰਦਾ ਨਾ, ਉਹ ਗਲੀ ਦੇ ਵਿੱਚ ਡੋਲ੍ਹ ਦਿੰਦੇ ਹੁੰਦੇ ਆ ਤਾਂ ਕਿ ਜਿਹੜਾ ਮੱਖੀ ਮੱਛਰ ਵਗੈਰਾ ਜਾਂ ਕੁਛ ਆਵੇ ਨਾ। ਹਾਂਜੀ, ਉਸ ਤੋਂ ਬਾਅਦ ਮੈਂ ਨਾ ਬਾਲਟੀ ਦੇ ਵਿੱਚ ਜਿਹੜੀ ਸਰਫ ਪਾਈ ਸੀਗੀ। ਸਰਫ ਦੇ ਨਾਲ ਜਿਹੜੀਆਂ ਨੀਚੇ ਟਾਈਲਸ ਨੇ ਨਾ, ਉਹ ਚੰਗੀ ਤਰ੍ਹਾਂ ਜਿਹੜੀਆਂ ਸਾਫ਼ ਹੋ ਜਾਂਦੀਆਂ ਨੇ। ਅਤੇ ਵੈਸੇ ਤਾਂ ਡੇਲੀ ਬੇਸਿਸ 'ਤੇ ਤਾਂ ਨਹੀਂ ਸਾਫ਼ ਹੁੰਦੀ ਹੈ ਸਰਫ, ਕਿਉਂਕਿ ਡਿਊਟੀ ਜਾਣਾ ਹੁੰਦਾ, ਇਸ ਕਰਕੇ ਬਸ ਜਿਹੜੀਆਂ ਸਫਾਈਆਂ ਵਗੈਰਾ ਅਤੇ ਨੋਰਮਲੀ ਵੈਸੇ ਵਾਸ਼ ਹੋ ਜੇ ਬਾਥਰੂਮ, ਉਹੀ ਬਹੁਤ ਹੁੰਦਾ। ਅਤੇ ਆਹ ਜਿਹੜੇ ਸੰਡੇ ਵਾਲੇ ਦਿਨ ਮੈਂ ਕਰ ਲੈਂਦੀ ਹੁੰਦੀ ਹਾਂ। ਇੱਥੇ ਦੇਖੋ, ਮੈਂ ਸਰਫ ਪਾ ਕੇ ਚੰਗੀ ਤਰ੍ਹਾਂ ਟਾਈਲਾਂ ਜਿਹੜੀਆਂ ਕੋਚੀਆਂ ਸੀਗੀਆਂ ਅਤੇ ਸਾਰੀਆਂ ਕੰਧਾਂ, ਦੀਵਾਰਾਂ ਵਗੈਰਾ ਸਾਰਾ ਬਿਲਕੁਲ ਇੱਕਦਮ ਕਲੀਨ ਕਰ ਲਿਆ ਸੀਗਾ ਮੈਂ। ਅਤੇ ਉਸ ਤੋਂ ਬਾਅਦ ਜਿਹੜੀ ਮਤਲਬ ਮੇਰੀ ਬੇਟੀ ਆ ਜਿਹੜੀ, ਉਹ ਅੰਦਰ ਅੰਦਰ ਸੀਗੀ, ਉਹ ਮੈਨੂੰ ਆਵਾਜ਼ਾਂ ਮਾਰੀ ਜਾਂਦੀ ਸੀ, ਮੰਮਾ ਤੂੰ ਕਿੱਥੇ ਆ, ਕਿੱਥੇ ਆ? ਕਿਉਂਕਿ ਉਹਨੂੰ ਇਹ ਸੀਗਾ ਵੀ ਜੇ ਮੰਮਾ ਕੋਠੇ 'ਤੇ ਚਲੀ ਗਈ ਤਾਂ ਮੈਂ ਵੀ ਕੋਠੇ 'ਤੇ ਜਾਵਾਂ ਅਤੇ ਮੈਂ ਉੱਥੇ ਸ਼ੈਤਾਨੀਆਂ ਕਰਾਂ। ਫਿਰ ਮੈਂ ਇਹਨੂੰ ਲੈ ਕੇ ਨਹੀਂ ਜਾਣਾ, ਕਿਉਂਕਿ ਜੇ ਇਹ ਚਲੀ ਜਾਂਦੀ ਓਬਵੀਅਸਲੀ ਤਾਂ ਬੱਚੇ ਦੇ ਨਾਲ ਜਿਹੜੇ ਸਾਫ਼ ਸਾਫ਼ ਸਫਾਈ ਨਹੀਂ ਹੁੰਦੀ ਹੈਗੀ ਅਤੇ ਧਿਆਨ ਨਿਆਣੇ ਦੇ ਵਿੱਚ ਹੀ ਰਹਿੰਦਾ ਕਿ ਜਵਾਕ ਛੋਟੀ ਆ ਹਜੇ, ਕਿ ਬੱਚਾ ਕੋਈ ਸ਼ੈਤਾਨੀਆਂ ਨਾ ਕਰ ਲਏ, ਠੀਕ ਹੈ, ਪੌੜੀਆਂ ਚੜ੍ਹ ਨਾ ਆਵੇ, ਪੌੜੀਆਂ ਉਤਰ ਨਾ ਜਾਵੇ। ਇੱਥੇ ਦੇਖੋ ਜੀ, ਮੈਂ ਬਾਥਰੂਮ ਦੀ ਬਿਲਕੁਲ ਕਲੀਨਿੰਗ ਕਰ ਦਿੱਤੀ ਸੀਗੀ।
ਇੱਥੇ ਮੈਂ ਜਿਹੜਾ ਸਿੰਕ ਆ, ਪਹਿਲਾਂ ਤਾਂ ਆਪਣੇ ਹੱਥ ਦਾ ਵਾਸ਼ ਕੀਤੇ ਚੰਗੀ ਤਰ੍ਹਾਂ ਹੈਂਡ ਵਾਸ਼ ਦੇ ਨਾਲ। ਉਸ ਤੋਂ ਬਾਅਦ ਮੈਂ ਮਿਰਰ ਅਤੇ ਸਿੰਕ ਜਿਹੜਾ ਦੋਵੇਂ ਬਹੁਤ ਚੰਗੀ ਤਰ੍ਹਾਂ ਵਾਸ਼ ਕੀਤੇ ਆ। ਵਾਸ਼ ਕਰਕੇ ਪਹਿਲਾਂ ਉਸ ਤੋਂ ਬਾਅਦ ਆ ਜਿਹੜਾ ਰੋਫ ਆਉਂਦਾ ਹੁੰਦਾ ਗਰੀਨ ਜਿਹਾ ਨਾ, ਅਤੇ ਇਹਦੇ ਨਾਲ ਕਲੀਨ ਕੀਤਾ। ਵੇਖੋ, ਇੱਥੇ ਮੇਰੀ ਬੇਟੀ ਚੈੱਕ ਕਰਨ ਆ ਗਈ ਮੈਨੂੰ ਕਿ ਹਾਂ ਮੰਮਾ ਇੱਥੇ ਹੀ ਆ, ਕਿਤੇ ਚਲੀ ਤਾਂ ਨਹੀਂ ਗਈ ਹੈਗੀ। ਇੱਥੇ ਸ਼ੈਤਾਨੀਆਂ ਕਰ ਰਹੀ ਸੀ ਕਿ ਉਸ ਤੋਂ ਬਾਅਦ ਮੈਂ ਇਹਨੂੰ ਅੰਦਰ ਛੱਡਣ ਆ ਗਈ ਹਾਂ।
ਈਸ਼ਾ, ਮੇਰਾ ਕਾਕਾ ਵਾ।
ਆ ਵੇਖੋ, ਉਸ ਤੋਂ ਬਾਅਦ ਮੈਂ ਇਹਨੂੰ ਅੰਦਰ ਛੱਡਣ ਆ ਗਈ ਸੀ। ਅੰਦਰ ਆ ਕੇ ਇਹਨੂੰ ਮੈਂ ਥੋੜ੍ਹਾ ਜਿਹਾ ਫੋਨ ਦੇ ਨਾਲ ਆਰੇ ਲਾਇਆ। ਲੱਗ ਨਹੀਂ ਸੀ ਰਹੀ, ਬਟ ਫਿਰ ਵੀ ਮੈਂ ਬਹੁਤ ਔਖਾ ਜਿਹਾ ਇਹਨੂੰ ਫੋਨ ਦੇ ਨਾਲ ਆਰੇ ਲਾ ਕੇ ਅਤੇ ਫਿਰ ਮੈਂ ਬਾਹਰ ਗਈ ਹਾਂ, ਕਿਉਂਕਿ ਇਸ ਤੋਂ ਬਾਅਦ ਮੈਂ ਟੈਰਿਸ ਦੀ ਸਫਾਈ ਕਰਨੀ ਸੀਗੀ। ਆ ਵੇਖੋ, ਬਾਥਰੂਮ ਬਿਲਕੁਲ ਕਲੀਨ ਹੋ ਗਿਆ। ਅਤੇ ਟੈਰਿਸ ਦੀ ਸਫਾਈ ਕਰਨ ਤੋਂ ਬਾਅਦ ਆ ਵੇਖੋ ਜੀ, ਮੈਂ ਪੌੜੀਆਂ ਵੀ ਜਿਹੜੀ ਅਸੀਂ ਇਸ ਦਿਨ ਹੀ ਕਲੀਨ ਕਰਦੇ ਹੁੰਦੇ ਹਾਂ, ਸੰਡੇ ਟੂ ਸੰਡੇ ਜਾਂ ਸੈਟਰਡੇ ਹੈ ਨਾ, ਇਹ ਦਿਨ ਜਿਹੜੀ ਪੌੜੀਆਂ ਦੀ ਕਲੀਨਿੰਗ ਜ਼ਿਆਦਾ ਹੋ ਜਾਂਦੀ ਆ। ਅਤੇ ਉੱਪਰ ਵੀ ਮੈਂ ਮਤਲਬ ਵੀਕਲੀ ਹੀ ਸਫਾਈ ਕਰਦੇ ਹਾਂ। ਆਹ ਵੇਖੋ, ਵੈਸੇ ਸਾਡਾ ਇੱਥੇ ਝਾੜੂ ਲਗਾਇਆ ਹੋਇਆ ਅਤੇ ਝਾੜੂ ਦੇ ਨਾਲ ਹੀ ਵੇਖੋ ਕਿੰਨੀ ਸਫਾਈ ਹੈ ਨਾ, ਬਿਲਕੁਲ ਐਵੇਂ ਚਮਕ ਰਹੀਆਂ ਨੇ। ਉਸ ਤੋਂ ਬਾਅਦ ਮੈਂ ਇੱਥੇ ਚੰਗੀ ਤਰ੍ਹਾਂ ਪੋਚਾ ਲਗਾ ਦਿੱਤਾ, ਕਿਉਂਕਿ ਇੱਥੇ ਮੰਦਰ ਆ ਅਤੇ ਮੰਦਰ ਦੇ ਕਰਕੇ ਸੁੱਚਮ ਹੋਵੇ ਜਿਹੜੀ ਪੂਰਾ ਚੰਗੀ ਤਰ੍ਹਾਂ ਮਾਤਾ ਦੇ ਮੰਦਰ 'ਤੇ ਨਾ ਸਫਾਈ ਹੋਵੇ। ਇੱਥੇ ਮੈਂ ਦੂਹਰੀ ਤੀਹਰੀ ਵਾਰ ਪੋਚਾ ਲਾਉਂਦੀ ਹੁੰਦੀ ਹਾਂ, ਫਿਰ ਜਾ ਕੇ। ਵੈਸੇ ਸਾਫ਼ ਤਾਂ ਇੱਕ ਵਾਰ ਨਾਲ ਹੀ ਹੋ ਜਾਂਦਾ, ਪਰ ਫਿਰ ਵੀ ਮੈਂ ਦੋ ਤਿੰਨ ਵਾਰ ਲਗਾ ਦਿੰਦੀ ਹੁੰਦੀ ਹਾਂ ਤਾਂ ਕਿ ਜਿਹੜਾ ਚੰਗੀ ਤਰ੍ਹਾਂ ਸਾਫ਼ ਹੋਵੇ। ਆ ਵੇਖੋ, ਸਾਡਾ ਬਿਲਕੁਲ ਲਿਸ਼ਕ ਪੁਸ਼ਕ ਰਿਹਾ ਐਨ ਬਿਲਕੁਲ ਚੰਗੀ ਤਰ੍ਹਾਂ ਸਾਫ਼ ਹੋ ਰਿਹਾ। ਟਾਇਲਸ ਵੇਖੋ ਕਿੱਦਾਂ ਚਮਕ ਰਹੀਆਂ ਨੇ। ਆਹ ਵੇਖੋ ਜੀ, ਮੈਂ ਸੈਕਿੰਡ ਟਾਈਮ ਫੇਰ ਪੋਚਾ ਲਾ ਰਹੀ ਹਾਂ। ਅੰਦਰ ਵੀ ਮੈਂ ਰੂਮਸ ਦੇ ਵਿੱਚ ਵੀ ਮੈਂ ਸਾਰਾ ਪੋਚਾ ਲਗਾ ਦਿੱਤਾ ਸੀ, ਕਲੀਨਿੰਗ ਕਰ ਦਿੱਤੀ ਸੀ ਅਤੇ ਪੱਖੇ ਛੱਡੇ ਹੋਏ ਸੀਗੇ ਤਾਂ ਕਿ ਉਸੇ ਟਾਈਮ ਸੁੱਕ ਜਾਣ ਅਤੇ ਸੁੱਕ ਕੇ ਇੱਕਦਮ ਜਿਹੜਾ ਵਧੀਆ ਸਾਫ਼ ਸਫਾਈ ਹੋ ਜੇ। ਉੱਪਰਲੀਆਂ ਸਟੇਅਰਸ 'ਤੇ ਵੀ ਮੈਂ ਇਹ ਪੋਚਾ ਜਿਹੜਾ ਲਗਾ ਦਿੱਤਾ ਸੀਗਾ। ਉਸ ਤੋਂ ਬਾਅਦ ਮੈਂ ਨੀਚੇ ਆ ਗਈ।
ਹੁਣ ਮੈਂ ਆਪਣੇ ਬੇਟੇ ਨੂੰ ਤਾਂ ਨਵ੍ਹਾ ਦਿੱਤਾ ਏ, ਵੇਖੋ, ਤੇ ਹੁਣ ਮੈਂ ਨਹਾਉਣ ਜਾ ਰਹੀ ਹਾਂ। ਹੁਣ ਆ ਮੇਰਾ ਕਾਕਾ ਤਾਂ ਸੋਹਣਾ ਜਿਹਾ ਬਣ ਗਿਆ ਏ, ਹਨਾ? ਹਜੇ ਕੱਪੜੇ ਪਾਣੇ ਰਹਿੰਦੇ ਆ। ਆਹ ਸੀ ਕੱਪੜੇ, ਲਹਿੰਗਾ ਪਾਊਗਾ ਮੇਰਾ ਬੇਟਾ, ਠੀਕ ਹੈ?
ਜਾਊਗਾ।
ਸਕੂਲੇ ਜਾਏਗਾ? ਅੱਜ ਤਾਂ ਸੰਡੇ ਆ।
ਮੈਂ ਜਾਣਾ ਹੈ।
ਜਾਣਾ ਹੈ ਸਕੂਲੇ? ਅੱਜ ਵੀ ਜਾਣਾ ਹੈ ਸੰਡੇ ਵਾਲੇ ਦਿਨ ਵੀ? ਫਿਰ ਮੈਮ ਕੀ ਤੈਨੂੰ ਪੜ੍ਹਾਊਗੀ ਬਸ? ਚੱਲ ਠੀਕ ਹੈ, ਫਿਰ ਤੇਰਾ ਟਿਫਨ ਪੈਕ ਕਰ ਦਈਏ? ਸਕੂਲੇ ਜਾਣਾ?
ਆਹ ਵੇਖੋ ਜੀ, ਇੱਥੇ ਮੇਰਾ ਬੇਟਾ ਨੇ ਜਿੱਦ ਕਰ ਰਿਹਾ ਸੀ ਕਿ ਮੰਮਾ ਮੈਂ ਲਹਿੰਗਾ ਹੀ ਪਾਉਣਾ, ਲਹਿੰਗਾ ਹੀ ਪਾਉਣਾ। ਮੈਂ ਆ ਨਾ ਚੁੰਨੀ ਦੇ ਨਾਲ ਸਾੜੀ ਜਿਹੀ ਬਣਾ ਦਿੱਤੀ ਸੀ ਅਤੇ ਦੇਖੋ ਕਿੰਨੀ ਕਿਊਟ ਲੱਗ ਰਹੀ ਹੈ ਨਾ। ਜਿੱਦ ਬੜੀ ਕਰ ਰਹੀ। ਮੈਂ ਇਹਨੂੰ ਕਿਹਾ ਸੀ ਮਾਰਨਿੰਗ 'ਚ, ਬੇਟਾ ਮੈਂ ਤੇਰਾ ਲਹਿੰਗਾ ਪਾਉਂਗੀ, ਅਤੇ ਕਹਿੰਦੀ ਮੰਮਾ ਮੇਰੇ ਤਾਂ ਹੁਣੀ ਲਹਿੰਗਾ ਪਾਓ, ਹੁਣੀ ਬਣਾ ਕੇ। ਮੈਂ ਕਿਹਾ ਬੇਟਾ ਹਜੇ ਤਾਂ ਮੈਂ ਬਣਾਉਣਾ ਹੈ, ਕਿਉਂਕਿ ਕੰਮ ਹੀ ਨਹੀਂ ਸੀ ਫਿਨਿਸ਼ ਹੋਏ। ਇੱਥੇ ਦੇਖੋ ਜੀ, ਜਿੱਦਾਂ ਮੈਂ ਸਫਾਈਆਂ ਵਗੈਰਾ ਕਰ ਲਈਆਂ ਸੀ ਨਾ, ਅਤੇ ਨਾਲ ਨਾਲ ਜਿਹੜੀ ਵਾਸ਼ਿੰਗ ਮਸ਼ੀਨ ਲੱਗੀ ਸੀ, ਦੋ ਵਾਰ ਦੇ ਕੱਪੜੇ ਆ ਇਹ, ਦੋ ਤਿੰਨ ਵਾਰ ਦੇ ਕੱਪੜੇ। ਵੈਸੇ ਕੱਪੜੇ ਅਸੀਂ ਡੇਲੀ ਹੀ ਵਾਸ਼ ਕਰਦੇ ਹਾਂ, ਬਟ ਫਿਰ ਵੀ ਤੁਸੀਂ ਦੇਖੋ ਕਿੰਨੇ ਕੱਪੜੇ ਹੋ ਜਾਂਦੇ ਆ ਡੇਲੀ, ਹੈ ਨਾ, ਕਿਉਂਕਿ ਜੋ ਆਪਾਂ ਚੇਂਜ ਕਰਦੇ ਹਾਂ, ਦੋ ਦੋ ਸੂਟ ਸਭ ਦੇ ਹੋ ਜਾਂਦੇ ਆ, ਬੱਚੇ ਦੇ ਤਾਂ ਜ਼ਿਆਦਾ ਹੀ ਹੋ ਜਾਂਦੇ ਆ, ਬੇਟੀ ਦੇ ਮੇਰੇ ਦੇ ਦੋ ਤਿੰਨ ਸੂਟ ਹੋ ਜਾਂਦੇ ਆ ਅਤੇ ਨਾਲ ਚੁੰਨੀਆਂ ਵਗੈਰਾ ਵੱਖਰੀਆਂ। ਇਸ ਦਿਨ ਜਿਹੜਾ ਸੈਟਰਡੇ ਸੰਡੇ ਆ ਅਤੇ ਇਸ ਕਰਕੇ ਮੈਂ ਜਿਹੜੇ ਟਾਵਲ ਵੀ ਵਾਸ਼ ਕੀਤੇ ਸੀ, ਸਾਰਿਆਂ ਨੇ ਨਹਾ ਲਿਆ ਸੀਗਾ। ਉਸ ਤੋਂ ਬਾਅਦ ਮੈਂ ਚੰਗੀ ਤਰ੍ਹਾਂ ਜਿਹੜਾ ਟਾਵਲ ਅੱਧਾ ਕੁ ਘੰਟਾ ਕਮ ਸੇ ਕਮ ਵਾਸ਼ ਹੁੰਦੇ ਆ ਮਸ਼ੀਨ ਦੇ ਵਿੱਚ, ਫਿਰ ਜਾ ਕੇ ਥੋੜ੍ਹੀ ਜਿਹੀ ਤਸੱਲੀ ਜਿਹੀ ਹੁੰਦੀ ਆ। ਆਹ ਵੇਖੋ ਜੀ ਉੱਪਰਲਾ ਵਿਊ ਕਿੰਨਾ, ਉੱਪਰ ਕਿੰਨਾ ਵਧੀਆ ਵਿਊ ਆ ਨਾ ਬੱਦਲ ਦਾ, ਵੇਖੋ ਕਿੰਨਾ ਵਧੀਆ ਗਰੀਨ ਬਲਿਊ ਬਲਿਊ ਜਿਹਾ ਕਿੰਨਾ ਵਧੀਆ ਲੱਗ ਰਿਹਾ। ਧੁੱਪ ਸੀਗੀ, ਇਸ ਕਰਕੇ ਮੇਰਾ ਮੂੰਹ ਜਿਹਾ ਐਵੇਂ ਬਣਿਆ ਹੋਇਆ, ਤਿੱਖੀ ਤਿੱਖੀ ਧੁੱਪ ਪੈ ਰਹੀ ਸੀ, ਵਿੱਚ ਦੇ ਕਿਸੇ ਵੇਲੇ ਬੱਦਲ ਹੋ ਰਹੇ ਸੀਗੇ, ਇੱਥੇ ਫੇਰ ਬੱਦਲ ਆ ਗਏ ਸੀਗੇ। ਅਤੇ ਆਹ ਵੇਖੋ ਮੈਂ ਤੁਹਾਡਾ ਵਿਊ ਦਿਖਾ ਰਹੀ ਹਾਂ ਸਾਡੇ ਸ਼ਹਿਰ ਦਾ, ਵੇਖੋ ਕਿੰਨੀ ਜ਼ਿਆਦਾ ਕੰਜਸਟਡ ਹੋ ਜਾਂਦੇ ਆ ਨਾ। ਪਿੰਡਾਂ ਦੇ ਵਿੱਚ ਸ਼ਾਇਦ ਇੰਨਾ ਨਹੀਂ ਹੁੰਦਾ ਹੈਗਾ, ਪਿੰਡ ਦੇ ਵਿੱਚ ਫੇਰ ਵੀ ਥੋੜ੍ਹਾ ਬਹੁਤ ਯਾਨੀ ਕਿ ਇੱਕ ਘਰ ਤੋਂ ਦੂਸਰੇ ਘਰ ਦੇ ਵਿੱਚ ਗੈਪ ਰਹਿੰਦਾ ਏ।
ਹਾਂਜੀ, ਹੁਣ ਮੈਂ ਕੱਪੜੇ ਸਾਰੇ ਸੁਕਾਣੇ ਪਾ ਦਿੱਤੇ ਆ ਤੇ ਆਪ ਵੀ ਮੈਂ ਰੈਡੀ ਹੋ ਗਈ ਹਾਂ। ਆਹ ਵੇਖੋ, ਨਾਲੇ ਸਾਡਾ ਸਾਰਾ ਘਰ ਜਿਹੜਾ ਕਲੀਨ ਹੋ ਚੁੱਕਿਆ। ਵੇਖੋ ਜੀ, 11 ਵਜੇ ਦੇ ਲੱਗੇ ਹੋਏ, ਹੁਣ ਤਕਰੀਬਨ ਟਾਈਮ 3 ਵੱਜ ਗਿਆ ਤੇ ਹੁਣ ਮੈਂ ਫ੍ਰੀ ਹੋਈ ਹਾਂ। ਖਾਣਾ ਅਸੀਂ ਲੰਚ ਕਰ ਲਿਆ ਸੀਗਾ, ਮੈਂ ਆਪਣੀ ਬੇਟੀ ਨੂੰ ਵੀ ਰੈਡੀ ਕਰ ਦਿੱਤਾ। ਆਹ ਵੇਖੋ ਮੇਰੀ ਪਰੀ, ਪਰੀ ਇੱਧਰ ਵੇਖੋ, ਇਹ ਵੀ ਤਿਆਰ ਹੋ ਗਈ ਆ। ਹੁਣ ਬਸ ਮੈਂ ਨਾ ਮੇਰੀ ਅਲਮਾਰੀ ਦੇ ਵਿੱਚ ਬਹੁਤ ਹੌਚ ਪੌਚ ਹੋਇਆ ਪਿਆ, ਮੇਰੀ ਤੇ ਮੇਰੀ ਬੇਟੀ ਦੇ ਕੱਪੜੇ ਹੁੰਦੇ ਆ, ਉਹ ਮੈਂ ਕੱਪੜੇ ਹੁਣ ਸੈੱਟ ਕਰਦੀ ਆ। ਜਦੋਂ ਇਹ ਥੋੜ੍ਹਾ ਜਿਹਾ ਟਾਈਮ ਆਰੇ ਜੇ ਲੱਗ ਗਈ, ਫਿਰ ਮੈਂ ਸੈੱਟ ਕਰਦੀ ਆ। ਨਾਲੇ ਮੈਂ 10 ਕੁ ਮਿੰਟ ਰੈਸਟ ਕਰ ਲਾਂ, ਫਿਰ ਉਸ ਤੋਂ ਬਾਅਦ ਮੈਂ ਕੱਪੜੇ ਸੈੱਟ ਕਰੂੰਗੀ, ਫਿਰ ਇਹਦਾ ਮੈਡਮ ਦਾ ਮੇਰੀ ਦਾ ਲਹਿੰਗਾ ਬਣਾਉਣਾ।
ਹਾਂਜੀ, ਇੱਥੇ ਮੇਰੇ ਹਸਬੈਂਡ ਆ ਗਏ ਸੀਗੇ ਦਿਨੇ ਅਤੇ ਥੋੜ੍ਹਾ ਠੀਕ ਨਹੀਂ ਸੀਗੇ, ਇਸ ਕਰਕੇ ਥੋੜ੍ਹਾ ਜਿਹਾ ਟਾਈਮ ਰੈਸਟ ਕਰ ਰਹੇ ਸੀਗੇ। ਬਟ ਮੈਨੂੰ ਤਾਂ ਰੈਸਟ ਕਰਨ ਦਾ ਟਾਈਮ ਨਹੀਂ ਲੱਗਿਆ ਕਿਉਂਕਿ ਮੇਰੀ ਬੇਟੀ ਨੇ ਸੋਣਾ ਨਹੀਂ ਸੀ, ਇਸ ਕਰਕੇ ਮੈਂ ਵੀ ਨਹੀਂ ਸੀ ਸੋ ਸਕਦੀ। ਇੱਥੇ ਮੈਂ ਥੋੜ੍ਹਾ ਜਿਹਾ ਵੇਸਟ ਕੱਪੜਾ ਕੱਢਿਆ ਸੀਗਾ, ਮੈਂ ਕਿਹਾ ਚਲੋ ਬੇਟੀ ਦੇ ਲਈ ਨਾ ਇੱਕ ਲਹਿੰਗਾ ਜਿਹਾ ਟਾਈਪ ਬਣਾ ਦਾਂਗੀ ਅਤੇ ਨਾਲੇ ਮੈਨੂੰ ਵੀ ਜਿਹੜਾ ਬਣਾਉਣ ਦੀ ਜਾਂਚ ਆ ਜਾਏਗੀ।
ਕੀ ਕਹਿੰਦੇ ਪਾਪਾ? ਪਾਰ ਨਾਲ ਉਠਾਓ ਨਾ ਪਾਪਾ ਨੂੰ, ਜਿਵੇਂ ਤੈਨੂੰ ਉਠਾਉਂਦੇ ਹੁੰਦੇ ਆ ਅਸੀਂ। ਤੈਨੂੰ ਕਿਵੇਂ ਉਠਾਉਂਦੇ ਹੁੰਦੇ ਆ? ਕਿੱਦਾਂ? ਐਦਾਂ ਪਾਰ ਕਰਕੇ ਉਠਾਉਂਦੇ ਆ। ਕਹਿ ਮੇਰੇ ਪਾਰੇ ਪਾਪਾ ਉੱਠ ਜੋ, ਟਾਈਮ ਹੋ ਗਿਆ।
ਇੱਥੇ ਦੇਖੋ ਮੈਂ ਇਹਨੇ ਪਾਪਾ ਨੂੰ ਉਠਾਉਣ ਦੀ ਜ਼ਿੰਮੇਵਾਰੀ ਨਾ ਮੇਰੀ ਬੇਟੀ ਨੂੰ ਦਿੱਤੀ ਸੀ ਅਤੇ ਇੰਨੇ ਪਿਆਰ ਦੇ ਨਾਲ ਉਠਾ ਰਹੀ ਸੀ। ਅਤੇ ਵੈਸੇ ਮੇਰੇ ਕਹੇ ਤੋਂ ਤਾਂ ਸ਼ਾਇਦ ਲੇਟ ਹੀ ਉੱਠਣਾ ਸੀ, ਬਟ ਉਹਦੇ ਕਹੇ ਤੋਂ ਇੱਕਦਮ ਉੱਠ ਗਏ ਸੀਗੇ। ਉਹ ਉਠਾ ਹੀ ਇੰਨੇ ਪਿਆਰ ਦੇ ਨਾਲ ਰਹੀ ਸੀਗੇ, ਜਿਵੇਂ ਅਸੀਂ ਉਹਨੂੰ ਉਠਾਉਂਦੇ ਹਾਂ ਨਾ ਪਿਆਰ ਦੇ ਨਾਲ ਮਾਰਨਿੰਗ ਦੇ ਵਿੱਚ, ਮੈਂ ਵੀ ਉਠਾਵਾਂ ਜਾਂ ਇਹ ਉਠਾਉਣ, ਅਤੇ ਪੂਰੇ ਪਿਆਰ ਦੇ ਨਾਲ ਉਠਾਈਦਾ, ਅਤੇ ਉੱਦਾਂ ਉਠਾ ਰਹੀ ਸੀਗੀ ਵੀ ਹਾਂ ਪਿਆਰੇ ਪਾਪਾ ਉੱਠ ਜੋ। ਇੱਥੇ ਜੀ ਮੈਂ ਮੇਰੀ ਬੇਟੀ ਦਾ ਜਿਹੜਾ ਲਹਿੰਗਾ ਸੀ ਰਹੀ ਸੀਗੀ, ਇਹ ਕੱਪੜਾ ਤਾਂ ਬਹੁਤ ਜ਼ਿਆਦਾ ਘੱਟ ਸੀਗਾ, ਮਤਲਬ ਬੜਾ ਔਖਾ ਮੈਂ ਜਿਹੜਾ ਕਲੀਆਂ ਵਗੈਰਾ ਇਹਦੀਆਂ ਐਡਜਸਟ ਕੀਤੀਆਂ ਲਹਿੰਗੇ ਦੀਆਂ। ਅਤੇ ਫਿਰ ਇੱਕ ਵੇਸਟ ਜਿਹੀ ਸਾਡੇ ਘਰ, ਮਤਲਬ ਵੇਸਟ ਨਹੀਂ ਸੀਗੀ, ਲੈਸ ਪਈ ਸੀਗੀ, ਅਤੇ ਫਿਰ ਮੈਂ ਉਹ ਯੂਜ਼ ਕੀਤੀ ਲੈਸ। ਇੱਥੇ ਵੇਖੋ ਮੈਂ ਤੁਹਾਨੂੰ ਟਾਈਮ ਦਿਖਾ ਰਹੀ ਸੀ, ਤਕਰੀਬਨ 5:30 ਹੋ ਗਏ ਸੀਗੇ। ਮੈਂ 4 ਵਜੇ, 4, 4:30 ਵਜੇ ਲੱਗੀ ਸੀਗੀ। ਵਿੱਚ ਦੀ ਅਸੀਂ ਇੱਕ ਵਾਰ ਬਸ ਚਾਹ ਪੀਤੀ ਆ, ਉਸ ਤੋਂ ਬਾਅਦ ਮੈਂ ਜਿਹੜਾ ਇਹ ਕੱਪੜੇ ਦੇ ਸੀਨ ਲੱਗ ਗਈ ਸੀ। ਆ ਵੇਖੋ ਕਰਟਨ ਸਾਡੇ ਕਿੰਨੇ ਪਿਆਰੇ ਲੱਗਦੇ ਆ ਨਾ, ਮੈਨੂੰ ਜਿਹੜੇ ਕਲਰਫੁੱਲ ਕਰਟਨਸ ਨਾ ਇਹ ਵਧੀਆ ਲੱਗਦੇ ਸੀਗੇ, ਮੇਰੇ ਚੁਆਇਸ ਦੇ ਸੀਗੇ ਇਹ ਕਰਟਨ, ਵੀ ਪੇਂਟ ਆਪਣਾ ਵਾਈਟ ਹੋਵੇ ਅਤੇ ਕਲਰਫੁਲ ਕਰਟਨਸ ਹੋਣ ਤਾਂ ਬਹੁਤ ਜ਼ਿਆਦਾ ਅਟਰੈਕਟਿਵ ਜਿਹੇ ਲੱਗਦੇ ਆ। ਬਾਕੀ ਪਤਾ ਨਹੀਂ ਸਭ ਦੀ ਆਪੋ ਆਪਣੀ ਚੁਆਇਸ ਹੁੰਦੀ ਹੈ, ਕਿਸੇ ਨੂੰ ਇਹ ਵਧੀਆ ਨਹੀਂ ਵੀ ਲੱਗਣਗੇ। ਆ ਵੇਖੋ ਜੀ, ਫੇਰ ਥੋੜ੍ਹਾ ਜਿਹਾ ਟਾਈਮ ਬਸ ਮੈਂ ਇੱਥੇ ਬੈਠ ਕੇ ਚਾਹ ਪੀਤੀ ਸੀਗੀ। ਅੱਜ ਤਾਂ ਮੇਰਾ ਸਾਰਾ ਦਿਨ ਨਾ ਇੱਦਾਂ ਹੀ ਲੰਘ ਗਿਆ। ਬਟ ਨਹੀਂ, at the end of the day ਮੇਰੀ ਬੇਟੀ ਨਾ ਬਹੁਤ ਜ਼ਿਆਦਾ ਵੇਖ ਕੇ ਲਹਿੰਗੇ ਨੂੰ ਬਹੁਤ ਜ਼ਿਆਦਾ ਖੁਸ਼ ਹੋਈ ਅਤੇ ਉਹਨੇ ਬਹੁਤ ਔਖਾ, ਹੁਣ ਸਾਡੇ ਤੱਕ ਟਾਈਮ ਤਕਰੀਬਨ 10:30 11 ਵੱਜ ਗਿਆ ਅਤੇ ਹੁਣ ਉਹਨੇ ਲਹਿੰਗਾ ਜਿਹੜਾ ਆਪਣਾ ਉਤਾਰਿਆ ਅਤੇ ਉਹਦੇ ਨਾਈਟ ਸੂਟ ਪਾਇਆ ਵਾ। ਮੈਨੂੰ ਲੱਗਦਾ ਨਹੀਂ ਸੀ ਵੈਸੇ ਵੀ ਲਹਿੰਗਾ ਇੰਨਾ ਵਧੀਆ ਜਿਹੜਾ ਬਣ ਜਾਏਗਾ। ਇੱਥੇ ਦੇਖੋ ਜੀ, ਮੈਂ ਜਿਹੜੀਆਂ ਕਲੀਆਂ ਵਗੈਰਾ ਸਾਰੀਆਂ ਪਾ ਲਈਆਂ ਸੀਗੀਆਂ ਲਹਿੰਗੇ ਦੀਆਂ, ਮੈਂ ਤੁਹਾਨੂੰ ਦਿਖਾ ਰਹੀ ਹਾਂ।
ਕਾਕੇ ਫੜੀ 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 ਫੜੀ, ਫਟਾਫਟ ਆ ਜਾ, ਫੜੀ
ਅਤੇ ਲੈਸ ਇੰਨੀ ਕੁ ਸੀਗੀ ਜਿਹੜੀ ਸਾਡੀ ਅੱਗੇ ਅੱਗੇ ਜਿਹੜੀ ਫਰੰਟ 'ਤੇ ਮੇਰੀ ਆ ਜੇ, ਉਸ ਤੋਂ ਉਹ ਨਹੀਂ ਸੀਗੀ, ਘੱਟ ਘੱਟ ਹੀ ਸੀ ਯਾਨੀ ਕਿ।
ਬੇਟਾ, ਪਲੀਜ਼ ਫੜ ਲੈ, ਫਿਰ ਮੈਂ ਤੇਰਾ ਲਹਿੰਗਾ ਨਹੀਂ ਬਣਾਉਣਾ।
ਦੇਖੋ, ਮੈਂ ਆਪਣੀ ਬੇਟੀ ਨੂੰ ਨਾ ਕੱਟਣ ਦੇ ਲਈ ਬੁਲਾਇਆ ਵੀ ਬੇਟੀ ਆ, ਬੇਟਾ ਇੱਥੇ ਆਓ, ਇੱਥੇ ਫੜੋ ਇਹਨੂੰ।
ਫੜ ਇੱਥੇ, ਪਿੱਛੇ ਨੂੰ ਹੋ, ਪਿੱਛੇ ਨੂੰ ਹੋ, ਪਿੱਛੇ ਨੂੰ, ਹੋਰ ਪਿੱਛੇ ਨੂੰ ਹੋ ਜਾ, ਛੱਡੀ ਨਾ ਆ ਯਾਰ।
ਹਾਂਜੀ, ਇੱਥੇ ਮੈਂ ਆਪਣੀ ਟਿੱਡੋ ਨੂੰ ਥੋੜ੍ਹੀ ਜਿਹੀ ਹੈਲਪ ਮੰਗੀ ਸੀ ਕਿ ਬੇਟਾ ਕੱਪੜਾ ਫੜ ਲਓ ਅਤੇ ਮੈਂ ਕੱਟਣਾ, ਪਰ ਉੱਥੇ ਬੱਚਾ ਜਿਵੇਂ ਹੁੰਦਾ ਨਾ ਸ਼ੈਤਾਨੀਆਂ ਕਰਦਾ ਰਹਿੰਦਾ, ਉਵੇਂ ਸ਼ੈਤਾਨੀਆਂ ਕਰ ਰਿਹਾ। ਫਿਰ ਮੈਂ ਆਪਣੀ ਮੰਮਾ ਨੂੰ ਬੁਲਾਇਆ ਸੀ, ਮੰਮਾ ਨੇ ਜਿਹੜਾ ਇੱਕ ਸਾਈਡ ਤੋਂ ਕੱਪੜਾ ਫੜਿਆ ਅਤੇ ਫਿਰ ਉਹ ਕਰਿਆ। ਵੇਖੋ ਜੀ, ਲਹਿੰਗਾ ਬਣ ਗਿਆ ਇਹਦਾ। ਪਿੱਛੇ ਬੈਕ 'ਤੇ ਵੀ ਨਾ ਮੈਂ ਡਿਜ਼ਾਈਨ ਪਾਇਆ ਸੀਗਾ, ਬਿਲਕੁਲ ਡਿੱਟੋ ਨੈੱਟ ਤੋਂ ਦੇਖ ਕੇ ਆਪੇ ਬਣਾਇਆ ਮੈਂ ਕੁਛ ਐ ਸੱਚ ਮੈਨੂੰ ਇੰਨੀ ਵੱਡੀ ਮੈਂ ਟੇਲਰ ਨਹੀਂ ਹੈਗੀ, ਬਟ ਆਪਣੇ ਬੇਟੇ ਦੇ ਲਈ ਮੈਂ ਬਣਾ ਲੈਂਦੀ ਹੁੰਦੀ ਹਾਂ। ਮੈਨੂੰ ਵਧੀਆ ਲੱਗਦਾ ਵੀ ਹਾਂ ਉਸੇ ਟਾਈਮ ਬਣਾ ਕੇ ਇੱਕੋ ਦਿਨ ਦੇ ਵਿੱਚ ਵਿੱਚ ਇਹਦੇ ਪਾ ਦੇਣਾ। ਵੇਖੋ ਇਹਦੀ ਖੁਸ਼ੀ ਵੇਖੋ, ਬਹੁਤ ਜ਼ਿਆਦਾ ਪਿਆਰੀ ਲੱਗ ਰਹੀ ਸੀਗੀ। ਇਹਦੇ ਵਿੱਚ ਇੰਨਾ ਜ਼ਿਆਦਾ ਨਹੀਂ ਆ ਰਿਹਾ ਹੈਗਾ, ਪਰ ਬਹੁਤ ਪਿਆਰੀ ਲੱਗ ਰਹੀ ਸੀਗੀ। ਇੱਥੇ ਨਾ ਸਾਰਿਆਂ ਨੂੰ ਪਾ ਪਾ ਕੇ ਦਿਖਾ ਰਹੀ ਸੀ ਕਿ ਦੇਖੋ ਦੇਖੋ ਮੈਂ ਪਿਆਰੀ ਲੱਗ ਰਹੀ ਹਾਂ, ਪਿਆਰੀ ਲੱਗ ਰਹੀ ਹਾਂ। ਰਬੜ ਬੈਂਡ ਵੀ ਨਾ ਮੈਂ ਇਹਦੇ ਡਰੈਸ ਦੇ ਨਾਲ ਦਾ ਹੀ ਥੋੜ੍ਹਾ ਜਿਹਾ ਕੱਪੜਾ ਵਧਿਆ ਸੀਗਾ ਅਤੇ ਮੈਂ ਇਹਦਾ ਡਰੈਸ ਦੇ ਨਾਲ ਦਾ ਹੀ ਬਣਾ ਦਿੱਤਾ ਅਤੇ ਨਾਲ ਹੀ ਇਹਦੇ ਕਲਿੱਪਸ ਲਾਉਣ ਨੂੰ ਉਹ ਵੀ ਦੋ ਬਣਾਈਆਂ ਨੇ, ਬਟ ਉਹ ਸੂਈ ਦੇ ਨਾਲ ਹਜੇ ਅਟੈਚ ਕਰਨ ਵਾਲੀਆਂ ਸੀਗੀਆਂ। ਆਹ ਵੇਖੋ ਇੱਥੇ ਕਿੰਨੀ ਪਿਆਰੀ ਲੱਗ ਰਹੀ ਹੈ, ਕਲੀਆਂ ਵਾਲਾ ਲਹਿੰਗਾ ਇਹ ਬਹੁਤ ਜ਼ਿਆਦਾ ਪਿਆਰਾ ਬਣਿਆ ਸੀ, ਬਹੁਤ ਹੀ ਜ਼ਿਆਦਾ। ਇੱਕ ਵੇਸਟ ਕੱਪੜੇ ਦੇ ਨਾਲ ਜਸਟ 5 ਰੁਪਏ ਦੀ ਰੀਲ ਆਈ ਆ, ਨਹੀਂ ਸਾਰਾ ਕੁਛ ਘਰ ਸੀਗਾ ਸਾਡਾ ਅਤੇ ਮੈਂ ਬਣਾਇਆ।
ਲਾਈਕ ਕਰੋ, ਛੱਪ
ਵੇਖੋ ਦੇਖੋ ਇੱਥੇ ਬਹੁਤ ਪਿਆਰੀ।
ਦੁਬਾਰਾ ਲਾਈਕ ਕਰ ਦਿਓ ਵੀਡੀਓ ਨੂੰ,
ਛੱਪ ਕਰਦੇ,
ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ।
ਛੱਪੜੀ ਕਰਦੇ, ਛੱਪੜੀ ਕਰਦੇ, ਛੱਪੜੀ ਛੱਪੜੀ ਕਰਦੇ, ਛੱਪੜੀ ਕਹਿੰਦੇ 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 ਕਹਿੰਦੇ।
ਕਦੇ ਮੈਂ ਸੋਹਣੀ ਲੱਗ ਰਹੀ ਹਾਂ? ਟੈਂਗੇ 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 ਟੈਂਗੇ।